ਦੇਖ ਸਕਦੇ ਹੋ, ਚੰਡੀਗੜ੍ਹ ਦੀ ਸੈਕਟਰ ਉਨਤਾਲੀ ਥਾਣਾ ਪੁਲਿਸ ਨੇ ਇੱਕ ਬੰਦੇ ਨੂੰ ਹਿਰਾਸਤ ਦੇ ਵਿੱਚ ਲਿੱਤਾ ਹੈ। ਗਨ ਪੁਆਇੰਟ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਵੀ ਸੀ ਰਾਹਗੀਰ ਅਤੇ ਪੁਲਿਸ ਦੀ ਮੁਸਤੈਦੀ ਦੇ ਨਾਲ ਉਹਨੂੰ ਦਬੋਚ ਲਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ। ਇਸ ਵਕਤ ਉਨਤਾਲੀ ਥਾਣਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਬੰਦੇ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ ਤਸਵੀਰਾਂ। ਪਹਿਲਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਦੀ ਸੈਕਟਰ ਉਨਤਾਲੀ ਥਾਣਾ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਬੰਦੇ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ। ਪੂਰਾ ਮਾਮਲਾ ਦੱਸਾਂਗੇ ਕੀ ਹੈ ਪੂਰਾ ਮਾਮਲਾ। ਦੇਖ ਸਕਦੇ ਹੋ, ਇਸ ਵਕਤ ਸੈਕਟਰ ਉਨਤਾਲੀ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, ਆਏ ਦਿਨ ਲੁੱਟ ਸਨੈਚਿੰਗ ਦੀ ਵਾਰਦਾਤਾਂ ਆਮ ਹੋ ਚੁੱਕੀਆਂ ਸੀ, ਜਿਹਦੇ ਚਲਦਿਆਂ ਇੱਕ ਹੋਰ ਵੱਡੀ ਕਾਰਵਾਈ ਹੋਈ ਹੈ। ਦੇਖ ਸਕਦੇ ਹੋ ਇਸ ਵਕਤ ਅ, ਜਿਹੜਾ ਪਲਸੋਰਾ ਚੌਂਕੀ ਦੇ ਇੰਚਾਰਜ ਹੈ ਕੁਲਦੀਪ ਅ, ਜੀ ਮੌਕੇ ਤੇ ਨੇ। ਕੁਲਦੀਪ ਜੀ, ਪੂਰਾ ਮਾਮਲਾ ਕੀ ਸੀਗਾ ਇਹ ਜਿਹੜਾ ਤੁਹਾਨੂੰ ਅ, ਇੱਕ ਬੰਦੇ ਨੂੰ ਹਿਰਾਸਤ ਦੇ ਵਿੱਚ ਲਿੱਤਾ ਹੁਣ?
ये मामला था जी, हमारे पास इंटीमेशन आई थी, कॉल आई थी कि ये पार्क सेक्टर उनतालीस स्नैचिंग हुई है। उसके बाद एस आई करण अपनी टीम के साथ मौका पे पहुंचे। मौके पे हमें कंप्लेनेंट दविंदर सिंह मुलाकी हुआ, जो कि हॉर्टिकल्चर डिपार्टमेंट में काम करता है, जिसने आरोपी को पकड़ा हुआ था। बाकी इसके साथ दो और थे, तीन लड़के थे टोटल। पार्क में थे, पैदल थे, आते ही इसको पकड़ लिया साइकिल पे। पकड़ के इसके कोई टॉय गन दिखाई इसको और इसके जेब से मोबाइल फ़ोन छीन लिया। दो लड़के मौका से फरार हो गए, इसने इसको पकड़ के रखा। पब्लिक ने इनकी हेल्प की। ऐसे जैसे ही आईओ साहब मौके पहुंचे तो इन्होंने आरोपी को आईओ साहब के हवाले किया और एक कंप्लेंट इन्होंने इनको हवाले की है। हम इसमें एफ आई आर दर्ज कर रहे हैं।
ਕੁਝ ਪਤਾ ਲੱਗਾ ਵੀ ਨਾਮ ਦੀ ਪਹਿਚਾਣ ਕੀ ਹੈ, ਕਿੱਥੇ ਦਾ ਰਹਿਣ ਵਾਲਾ ਜਾਂ ਕੋਈ ਅਪਰਾਧਿਕ ਮਾਮਲੇ ਦਾ? ਕਾਫੀ ਹੁਣ ਦੇਰ ਹੋ ਗਈ ਤੁਹਾਨੂੰ ਇੱਥੇ ਗੱਲਬਾਤ ਕਰਦੇ ਹੋਏ।
एक्चुअल में नाम इसका वरिंदर है, डड्डू माजरा का रहने वाला है। बाकी जो इसके खिलाफ मुकदमे हैं वो आप वेरीफाई करेंगे, हले पता करेंगे, रिकॉर्ड चेक करेंगे अपना।
ਟੋਏ ਪਿਸਟਲ, ਚਲੋ ਤੁ- ਤੁਹਾਨੂੰ ਦੇਖੀ ਟੋਏ ਪਿਸਟਲ ਲੱਗੀ ਹੈ, ਲੇਕਿਨ ਆਮ ਜਨਤਾ ਦਾ ਲ- ਲ- ਦੇਖਣ ਨੂੰ ਲੱਗੀ ਵੀ ਅਸਲੀ ਪਿਸਟਲ ਹੈ।
नहीं नहीं, आजकल सारे अवेयर हैं जी, पता लग जाता है देख के कि टॉय पिस्टल है, लाइटर है, क्या है। पिस्टल और टॉय पिस्टल का पता लग जाता है।
ਤਾਂ ਪਿਸਟਲ ਜਿਹੜੀ ਹੈਗੀ ਟੋਏ ਹੈ, ਅਸਲੀ ਹੈ ਨਾ ਕਿ ਬਰਾਮਦ ਹੋ ਚੁੱਕੀ ਹੈ?
हाँ बिल्कुल, वो बरामद हो गई है।
ਫਿਲਹਾਲ ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਡਿਊਟੀ ਤੇ ਘਰ ਜਾ ਰਹੇ ਬੰਦੇ ਨਾਲ ਲੁੱਟ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਦਾ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਨਗਦੀ ਖੋਹਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਇਸ ਬੰਦੇ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ। ਜਿਹੜਾ ਮੌ- ਜਿਹਦੇ ਨਾਲ ਵਾਰਦਾਤ ਹੋਈ ਆ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਪੂਰਾ ਮਾਮਲਾ ਕੀ ਹੈ। ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ?
वरिंदर कुमार।
ਵਰਿੰਦਰ, ਅ, ਤੁਹਾਡੇ ਨਾਲ ਇਹ ਵਾਰਦਾਤ ਹੋਈ ਸੀ?
हाँ जी, मेरे साथ हुई है।
ਕੀ ਹੋਇਆ ਸੀਗਾ? ਤੁਸੀਂ ਕਿੱਥੋਂ ਆ ਰਹੇ ਸੀ?
मैं मैं ड्यूटी छत्तीस से अपनी ड्यूटी ख़त्म करके आ रहा था घर को जाने के लिए, तो मेरे पास उनतालीस में यहाँ पे टी पॉइंट पे ये एक लड़का था, तीन लड़के थे, ये पार्क में से निकल के आए।
ਹੂੰ। ਹੂੰ
इसमें से एक मेरे पास आया, उसने उम, एकदम से हाथ मारा, एकदम से फिर फोन मेरे जेब से, बाईं जेब से फोन निकाल लिया उसने।
हम्म।
और मैं जैसे उसे पकड़ने की कोशिश करी तो उसने बंदूक से निकाल ली एक। मैं डर गया फिर पीछे।
यही लड़का ਜਿਹੜਾ ਖੜਾ?
हाँ जी, यही लड़का था।
हाँ।
तो मैंने फिर वहाँ शोर मचाया, वहाँ लोग खड़े थे। उतनी देर में लोग आए, वहाँ से पुलिस जा रही थी कोई, वहाँ भी थी, तो एकदम से वो भी पहुंच गई वहाँ पे, फिर उसको पकड़ लिया लड़के को।
ਇਹ ਜਹਾਂ ਯਾਨੀ ਪੁਆਇੰਟ ਤੇ ਉਰੇ ਖੜੇ ਹੋ?
हाँ जी, इस पॉइंट पे पकड़ लिया, यहाँ पे, यहीं पे।
ਤੇ ਦੇਖ ਸਕਦੇ ਹੋ, ਇੱਕ ਬੰਦੇ ਨੂੰ ਹਿਰਾਸਤ ਦੇ ਵਿੱਚ ਲਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਮੌਕੇ ਤੇ ਜਿਹੜੇ ਕੁਲਦੀਪ ਹੈ, ਅ, ਚੌਂਕੀ ਇੰਚਾਰਜ ਪਲਸੋਰਾ ਦੇ, ਉਹ ਮੌਕੇ ਤੇ ਨੇ। ਪੁਲਿਸ ਪਾਰਟੀ ਮੌਕੇ ਤੇ ਹੈ। ਕਰਨ ਜੋ ਜਾਂਚ ਅਧਿਕਾਰੀ ਹੈ, ਉਹ ਮੌਕੇ ਤੇ ਹੈ। ਤਫਤੀਸ਼ ਕੀਤੀ ਜਾ ਰਹੀ ਹੈ, ਨਕਸ਼ੇ ਬਣਾਏ ਜਾ ਰਹੇ ਹੈ, ਤੁਹਾਡੇ ਸਾਹਮਣੇ ਹੈ। ਤੇ ਇਹਦੇ ਜਿਹੜੇ ਦੋ ਸਾਥੀ ਹੈ, ਉਹ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਫਿਲਹਾਲ ਇਸ ਬੰਦੇ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਐਕਸਕਲੂਸਿਵ ਤਸਵੀਰਾਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਗਨ ਪੁਆਇੰਟ ਤੇ, ਚਾਹੇ ਉਹ ਅਸਲੀ ਹੈ ਜਾਂ ਨਕਲੀ, ਫਿਲਹਾਲ ਗਨ ਪੁਆਇੰਟ ਤੇ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਜਿੱਦਾਂ ਪੁਲਿਸ ਤੋਂ ਜਾਣਕਾਰੀ ਜੁਟਾਈ, ਪੁਲਿਸ ਦਾ ਕਹਿਣਾ ਸੀ ਉਹ ਨਕਲੀ ਪਿਸਟਲ ਸੀ। ਫਿਲਹਾਲ ਜਿਹੜੇ ਦੋ ਇਹਦੇ ਸਾਥੀ ਹੈ, ਉਹ ਮੌਕੇ ਤੇ ਫਰਾਰ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਡੱਡੂ ਮਾਜਰੇ ਦਾ ਰਹਿਣ ਵਾਲਾ ਬੰਦਾ ਹੈ ਤੇ ਕਿੰਨਾ ਸ਼ਾਤਰਾਨਾ ਅੰਦਾਜ਼ ਦੇ ਨਾਲ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਸੀ। ਫਿਲਹਾਲ ਇਹਦੇ ਪਰ ਕਿੰਨੇ ਅਪਰਾਧਿਕ ਮਾਮਲੇ ਹੈ, ਇਹ ਤਾਂ ਪੁਲਿਸ ਦੇ ਜਾਂਚ ਦੀ ਗੱਲ ਹੈ। ਦੇਖ ਸਕਦੇ ਹੋ, ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਦਿਖਾਵਾਂਗੇ, ਜਿਹੜਾ ਅ, ਆਰੋਪੀ ਹੈ, ਉਸ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ, ਆਰੋਪੀ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਡੱਡੂ ਮਾਜਰੇ ਦਾ ਰਹਿਣ ਵਾਲਾ ਹੈ ਇਹ ਆਰੋਪੀ, ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਪੁਲਿਸੀਆ ਜਾਂਚ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਹੋਏਗੀ ਪੁਲਿਸੀਆ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿੰਨੇ ਇਹਦੇ ਪਰ ਅਪਰਾਧਿਕ ਮਾਮਲੇ ਹੈ, ਕਿਹੜੀ ਕਿਹੜੀ ਜਗ੍ਹਾ ਵਾਰਦਾਤਾਂ ਨੂੰ ਅੰਜਾਮ ਦਿੱਤਾ, ਇਹ ਤਾਂ ਹੁਣ ਇੱਕ ਜਾਂਚ ਦੀ ਗੱਲ ਹੈ। ਦੇਖ ਸਕਦੇ ਹੋ, ਜਿਹੜਾ ਅ, ਸ਼ਿਕਾਇਤਕਰਤਾ ਹੈ, ਉਹ ਐਸਐਚਓ ਰਾਮਦਿਆਲ ਸਾਹਿਬ ਨਾਲ ਗੱਲਬਾਤ ਕਰ ਰਹੇ ਹੈ। ਫਿਲਹਾਲ ਪੂਰੀ ਜਾਣਕਾਰੀ ਜਟਾਵਾਂਗੇ, ਪੂਰਾ ਮਾਮਲਾ ਕੀ ਸੀਗਾ, ਕੀ ਉਹਨਾਂ ਦੇ ਸੰਗਿਆਨ ਚ ਆਇਆ। ਐਸਐਚਓ ਰਾਮਦਿਆਲ ਸਾਹਿਬ ਮੌਕੇ ਤੇ ਪਹੁੰਚ ਚੁੱਕੇ ਨੇ, ਤਸਵੀਰਾਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ। ਤੇ ਅ, ਸਰ, ਥੋੜਾ ਜਾਣਕਾਰੀ ਦੇ ਦਿਓ ਜੀ, ਅ, ਤੁਹਾਡੀ ਨੋਟਿਸ 'ਚ ਕੀ ਮਾਮਲਾ ਆਇਆ, ਕਿਦਾਂ ਹੈ?
ਸਾਡੀ ਨੋਟਿਸ 'ਚ ਇਹੀ ਮਾਮਲਾ ਹੈ, ਮੁੰਡੇ ਦੀ ਬਹਾਦਰੀ ਹੈ। ਇਹ ਮੁੰਡਾ ਸਾਈਕਲ ਤੇ ਜਾ ਰਿਹਾ ਸੀ, ਇਸ ਨੇ ਇਸ ਨੂੰ ਉਹਨਾਂ ਤਿੰਨਾਂ ਨੇ ਗ੍ਰੈਬ ਕਰ ਲਿਆ, ਨੈਬ ਕਰ ਲਿਆ ਇੱਕ ਤਰੀਕੇ ਨਾਲ, ਅ, ਮਤਲਬ ਆਕੂਪਾਈ ਕਰ ਲਿਆ ਜਸਟ। ਇਸ ਨੇ ਫਿਰ ਦੇਖਿਆ, ਪਛਾਣਿਆ ਕਿ ਉਹ ਜਿਹੜਾ ਵੈਪਨ ਦਿਖਾ ਰਿਹਾ ਉਹ ਜਾਂ ਡਰਾ ਰਿਹਾ, ਜਿਹਦੇ ਨਾਲ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਟੋਏ ਪਿਸਟਲ ਹੈ। ਹੀ ਰੈਕੋਗਨਾਈਜ਼ਡ, ਉਹਦੇ ਨਾਲ ਇਹਦਾ ਹੌਸਲਾ ਵਧਿਆ ਔਰ ਇਹਨੇ ਫਟਾਫਟ ਫਿਰ ਦੋ ਤਾਂ ਭੱਜ ਗਏ ਛੱਡ ਕੇ ਇਹਨੂੰ। ਜਦੋਂ ਇਹਨੇ ਰੌਲਾ ਪਾਇਆ, ਲੋਕਾਂ ਤੱਕ ਆਵਾਜ਼ ਪਹੁੰਚੀ, ਫਿਰ ਉਹ ਡਰ ਗਏ, ਕਿਉਂਕਿ ਹਰ ਕ੍ਰਿਮੀਨਲ ਡਰਪੋਕ ਵੀ ਹੁੰਦਾ। ਸੋ ਉਸ ਪੁਆਇੰਟ ਆਫ ਵਿਊ ਨਾਲ ਮੁੰਡੇ ਨੇ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਔਰ ਅਸੀਂ ਅ, ਇਹਨੇ ਸਾਨੂੰ ਬੁਲਾਇਆ, ਅਸੀਂ ਆਏ ਆ। ਸਾਡੀ ਟੀਮ ਹੈ, ਸਬ ਇੰਸਪੈਕਟਰ ਕੁਲਦੀਪ ਨੇ ਹੋਰ। We are registering a very hard case ਜੋ ਇਹਨਾਂ ਨਾਲ ਹੋਇਆ, ਜੋ ਐਕਚੁਅਲੀ ਚ ਹੋਇਆ। ਇਹਨਾਂ ਰੋਬਰੀ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਇਹਦਾ ਫੋਨ ਖੋਹ ਵੀ ਲਿਆ ਸੀ ਉਹਨਾਂ ਨੇ। So we are taking strict action, ਕਿਉਂਕਿ ਇਦਾਂ ਦੇ ਲੋਕਾਂ ਦਾ ਹੌਸਲਾ ਜਦੋਂ ਵੱਧ ਜਾਂਦਾ ਹੈ ਜਾਂ ਇਦਾਂ ਦੇ ਲੋਕਾਂ ਨਾਲ ਅਸੀਂ ਇਦਾਂ ਦਾ ਨਹੀਂ ਫੜਦੇ, ਤਾਂ ਇਹ ਹੋਰ ਕਿਸੇ ਨਾਲ ਕਰਦੇ ਆ, ਬਾਰ-ਬਾਰ ਕਰਦੇ ਆ। ਇਹ ਡਰੱਗ ਐਡਿਕਟ ਨੇ ਔਰ ਕ੍ਰਾਈਮ ਪ੍ਰੋਨ, ਮਤਲਬ ਇਹਨਾਂ ਦਾ ਸ- ਜਿਹੜਾ ਨੇਚਰ ਹੈ। So it's a very good case and it a good brave boy who nabbed them.
ਜਿਸ ਤਰ੍ਹਾਂ ਆਏ ਦਿਨ ਲੁੱਟਾਂ ਅ, ਖੋਹਾਂ ਹੋ ਰਹੀਆਂ ਜੀ, ਚੋਰੀ ਦੀ ਵਾਰਦਾਤਾਂ ਹੋ ਰਹੀਆਂ। ਟਰਾਈ ਸਿਟੀ ਦੀ ਗੱਲ ਕਰ ਲਈਏ ਤੇ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, ਸਵੇਰੇ ਵੀ ਚੋਰੀ ਦੀ ਵਾਰਦਾਤ ਤੜਕ ਸਵੇਰ ਹੋਈ ਹੈ। ਕਿੱਦਾਂ ਦੇਖ ਰਹੇ ਹੋ ਤੁਸੀਂ ਇੱਕ ਆਫੀਸਰ ਹੋਣ ਦੇ ਨਾਤੇ ਚੰਡੀਗੜ੍ਹ ਪੁਲਿਸ, ਕਿੱਦਾਂ ਲੋਕਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ?
ਲੋਕਾਂ ਨੂੰ ਦੇਖੋ, ਮੈਂ ਜੋ ਆਬਜ਼ਰਵ ਕੀਤਾ ਹੈ, ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ। ਅਸੀਂ ਵੀ ਆਪਣਾ ਸਟਰੈਂਥਨ ਕਰ ਰਹੇ ਹਾਂ ਆਪਣੀ ਪੈਟਰੋਲਿੰਗ, ਔਰ ਨਾਈਟ ਅਸੀਂ ਵੀ ਲਾਈ ਹੈ ਰਾਤ। ਮੈਂ ਵੀ, ਸਾਡੇ ਚੌਕੀ ਇੰਚਾਰਜ ਸਾਹਿਬ ਵੀ ਸੀਗੇ ਗਿਆਰਾਂ ਵਜੇ ਤੱਕ। ਉਸ ਤੋਂ ਵੀ ਜ਼ਿਆਦਾ ਮੈਂ ਜੋ ਚੌਂਕੀਦਾਰਾਂ ਦਾ ਦੇਖ ਰਿਹਾ, ਬਿਲਕੁਲ ਸਕੈਟਰਡ ਕੰਮ ਹੈ। ਲੋਕ ਆਪਣੇ ਕਰੋੜਾਂ ਰੁਪਏ ਦੇ ਅਹ, ਜਿਹੜਾ ਮਾਰਕੀਟ 'ਚ ਉਹਨਾਂ ਦਾ ਸਮਾਨ ਪਿਆ ਜਾਂ ਉਹਨਾਂ ਦਾ, ਉਹਨਾਂ ਦੇ ਚੌਕੀਦਾਰ ਹੀ ਨਹੀਂ ਹੈਗਾ। ਜੇ ਹੈਗਾ ਤੇ ਸੌ ਸੌ ਸ਼ੋਰੂਮਾਂ ਦਾ ਇੱਕ ਇੱਕ ਚੌਕੀਦਾਰ ਹੈ, ਉਹ ਵੀ ਆਉਂਦਾ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ। ਨੋਬਡੀ ਨੋਜ਼ ਕਿ ਸਾਡਾ ਬੰਦਾ ਵਾਚਮੈਨ ਕੌਣ ਹੈ, who how is paying, ਕਿੱਥੋਂ ਆ ਰਿਹਾ, ਉਹ ਕੌਣ ਹੈ, ਉਹਦੇ ਨਾਲ ਕੋਈ ਫੈਮਿਲੀਅਰ ਨਹੀਂ ਹੈ। ਸੋ ਮੇਰੀ ਇਹ ਪਬਲਿਕ ਨੂੰ ਵੀ, ਸਾਰੇ ਜਿਹੜੇ ਬਿਜ਼ਨਸਮੈਨ ਹੈ, ਉਹਨਾਂ ਨੂੰ ਸਪੈਸ਼ਲੀ ਰਿਕੁਐਸਟ ਹੈ ਕਿ ਆਪਣੇ ਦੁਕਾਨ ਦਾ, ਆਪਣੇ ਸਮਾਨ ਦਾ ਜਿਹੜਾ ਉਹਨਾਂ ਦਾ ਵਾਚਮੈਨਸ਼ਿਪ ਹੈ, ਇਦਾਂ ਨਹੀਂ ਹੈ ਵੀ ਕੈਮਰਾ ਲਗਾ ਦਿੱਤਾ ਸਫੀਸ਼ੀਐਂਟ ਹੈ। ਕੈਮਰੇ ਨੇ ਹੱਥ ਕੱਢ ਕੇ ਫੜ ਤਾਂ ਲੈਣਾ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਆਪਣਾ ਵਾਚਮੈਨਸ਼ਿਪ ਔਰ ਆਪਣੀ ਪ੍ਰਾਪਰਟੀ ਦਾ ਜਿਹੜਾ ਅਹ, ਇੱਕ ਤਰ੍ਹਾਂ ਦਾ ਜਿਹਨੂੰ ਕਹਿੰਦੇ ਨਾ ਰੈਪਰੀਮੈਂਸ਼ਨ ਲੈਣਾ ਚਾਹੀਦਾ ਕਿ ਜਸਟ ਕੀ ਉਹਨਾਂ ਦਾ ਲੌਕ ਸਿਸਟਮ ਹੈ, ਕੀ ਉਹਨਾਂ ਦਾ ਅੱਗੇ ਰੀਲੌਕ ਸਿਸਟਮ ਹੈ। ਦੋ ਦੋ ਲੌਕ ਤਾਂ ਹੋਣੇ ਚਾਹੀਦੇ ਆ ਨਾ। ਔਰ ਦੂਸਰਾ, ਚੌਕੀਦਾਰ ਦਾ ਖਾਸ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਉਹਨਾਂ ਕੋਲ ਨੰਬਰ ਹੋਣਾ ਚਾਹੀਦਾ ਚੌਕੀਦਾਰ ਦਾ, ਤਾਂ ਕਿ ਉਹ ਉਹਨਾਂ ਨੂੰ ਇਨਫੋਰਮ ਕਰ ਸਕੇ। ਕਿਸੇ ਨੂੰ ਵੀ ਨਹੀਂ ਪਤਾ ਵੀ ਚੌਕੀਦਾਰ ਸਾਡਾ ਕੌਣ ਹੈ, ਹੈ ਕਿ ਨਹੀਂ ਹੈ। ਬਸ ਜਸਟ ਉਸ ਪੁਆਇੰਟ ਆਫ ਵਿਊ ਨਾਲ ਅਵੇਅਰ ਹੋਣ ਦੀ ਲੋਕ ਲੋੜ ਹੈ। ਪਾਰਕਾਂ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਪੁਲਿਸ ਨੂੰ ਇਨਫੋਰਮ ਕਰਨ ਦੀ ਲੋੜ ਆ ਕਿ ਪਾਰਕਾਂ 'ਚ ਜਿਹੜੇ ਇਦਾਂ ਦੇ ਨਸ਼ੇੜੀ ਬੈਠਦੇ ਆ ਜਾਂ ਘੁੰਮਦੇ ਆ, ਪੁਲਿਸ ਤੱਕ ਇਨਫੋਰਮ ਕਰਨ। We are also going to the park. ਅਸੀਂ ਸਪੈਸ਼ਲ ਮੁਹਿੰਮ ਚਲਾਇਆ ਸੀ ਪਿੱਛੇ, ਸਾਨੂੰ ਪੰਜ ਬੰਦੇ ਐਕਸਟਰਾ ਮਿਲੇ ਸੀ, ਜਿਹਦੇ ਨਾਲ ਐਸਐਸਪੀ ਸਾਹਿਬ ਨੇ ਔਰ ਡੀਜੀਪੀ ਸਾਹਿਬ ਦਾ ਪ੍ਰੋਗਰਾਮ ਸੀ ਕਿ ਪਾਰਕਾਂ ਦੇ ਵਿੱਚ ਘੁੰਮੋ, ਜਿੱਥੇ ਲੋਕਾਂ ਲਈ ਕੇਨ ਬੀਅਰ ਦੇ ਜਾਂ ਇਦਾਂ ਦੀਆਂ ਕੋਈ ਬੋਟਲਾਂ ਵਗੈਰਾ ਪਈਆਂ, ਉੱਥੇ ਜ਼ਿਆਦਾ ਪੈਟਰੋਲਿੰਗ ਕਰੋ, ਲੋਕਾਂ ਨੂੰ ਜ਼ਿਆਦਾ ਮਿਲੋ। That we are doing.
ਤੇ ਫਿਲਹਾਲ ਤੁਸੀਂ ਦੇਖ ਸਕਦੇ ਹੋ ਇਸ ਬੰਦੇ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿੱਤਾ, ਪੁਲਿਸ ਤਾਂ ਤੁਹਾਡੀ ਸੁਰੱਖਿਆ ਦੇ ਵਿੱਚ ਹੈ ਹੀ ਹੈ। ਤੇ ਫਿਲਹਾਲ ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਫਿਰ ਤੋਂ ਮਿਲਾਂਗੇ ਇੱਕ ਹੋਰ ਖਬਰ ਦੇ ਨਾਲ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, ਚੰਡੀਗੜ੍ਹ।
ਤੁਸੀਂ ਦੇਖ ਰਹੇ ਹੋ Star News Punjabi.